ਸਤਿ ਸ੍ਰੀ ਅਕਾਲ ਜੀ, Yadwinder singh Brar ਵੱਲੋਂ ਤੁਹਾਡਾ ਸਵਾਗਤ ਹੈ ਜੀ punjabi channel ਦੇ ਉੱਪਰ ਤੇ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਮੋਟੀਵੇਸ਼ਨਲ ਸਟੋਰੀ। ਸਟੋਰੀ ਅੱਜ ਆਪਾਂ ਗੱਲਬਾਤ ਕਰਾਂਗੇ ਜੀ Whatsapp ਦੀ। Whatsapp ਆਪਣੇ ਸਾਰਿਆਂ ਦੇ ਫੋਨਾਂ ਦੇ ਵਿੱਚ ਮੌਜੂਦ ਹੈਗਾ ਆ। ਆਪਾਂ ਉਹ ਕਾਲਿੰਗ ਵਾਸਤੇ ਯੂਜ਼ ਕਰਦੇ ਹਾਂ, ਵੀਡੀਓ ਕਾਲ ਵਾਸਤੇ ਯੂਜ਼ ਕਰਦੇ ਹਾਂ, ਮੈਸੇਜ ਵਾਸਤੇ ਯੂਜ਼ ਕਰਦੇ ਹਾਂ, ਫੋਟੋਆਂ ਘੱਲਣ ਵਾਸਤੇ ਯੂਜ਼ ਕਰਦੇ ਜਾਂ ਹੋਰ ਵੀ ਜਿਹੜਾ ਕਿ ਡਾਕੂਮੈਂਟ ਘੱਲਣ ਵਾਸਤੇ ਵੀ Whatsapp ਅੱਜ ਦੀ ਡੇਟ ਦੇ ਵਿੱਚ ਕੰਮ ਆਉਂਦਾ ਆ। ਕੀ ਤੁਹਾਨੂੰ ਇਹਦੀ ਪਿਛਲੀ ਸਟੋਰੀ ਪਤਾ ਆ ਵੀ ਇਹ ਕਿਹੜੇ ਸੰਨ ਦੇ ਵਿੱਚ ਸਟਾਰਟ ਹੋਇਆ ਆ, ਕਿੰਨੀ ਮਿਹਨਤ ਹੋਈ ਆ, ਇਹਦੇ ਪਿੱਛੇ ਕੌਣ ਸੀਗਾ? ਤੇ ਬਹੁਤ ਹੀ ਵਧੀਆ ਇੰਟਰਸਟਿੰਗ ਸਟੋਰੀ ਆ। ਆਪ ਤਾਂ ਤੁਸੀਂ ਦੇਖਿਓ ਹੀ, ਆਪਣੇ ਬੱਚਿਆਂ ਨੂੰ ਕੋਲ ਬਿਠਾ ਲਓ। ਆਹ ਵੀਡੀਓ ਤੁਹਾਡੇ ਬੱਚਿਆਂ ਦੇ ਕੰਮ ਦੀ ਵੀ ਆ ਵੀ ਥੋੜ੍ਹੀ ਜਿਹੀ ਬੱਚਿਆਂ ਨੂੰ ਵੀ ਜਾਣਕਾਰੀ ਮਿਲੂਗੀ ਵੀ ਇਹ ਕਿਹਨੇ ਸਟਾਰਟ ਕੀਤਾ ਸੀਗਾ, ਇਸ ਚੀਜ਼ ਦੀ ਜਾਣਕਾਰੀ ਹੋਣੀ ਜ਼ਰੂਰੀ ਆ। ਇਹ ਜੀ ਦੋ ਦੋਸਤ ਸੀਗੇ ਜਿਨ੍ਹਾਂ ਨੇ ਇਹ ਐਪਲੀਕੇਸ਼ਨ ਬਣਾਈ ਸੀਗੀ। ਜਿਹੜਾ ਕਿ ਸਭ ਤੋਂ ਪਹਿਲਾ ਬੰਦਾ ਸੀਗਾ ਉਹਦਾ ਨਾਮ ਸੀਗਾ ਜੀ ਜੈਨ ਕੌਮ ਤੇ ਦੂਸਰੇ ਦਾ ਨਾਮ ਸੀਗਾ ਬ੍ਰਾਇਨ ਐਕਟਨ। ਜਿਹੜਾ ਜੈਨ ਕੌਮ ਸੀਗਾ ਉਹ ਯੂਕਰੇਨ ਦਾ ਰਹਿਣ ਵਾਲਾ ਸੀਗਾ। ਯੂਕਰੇਨ ਦੇ ਵਿੱਚ ਲੜਾਈ ਬਹੁਤ ਲੱਗੀ ਹੋਈ ਸੀਗੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਉਹ ਬਚਪਨ ਦੇ ਵਿੱਚ ਸੀਗਾ, ਪੰਦਰਾਂ ਸੋਲਾਂ ਸਾਲ ਉਸ ਦੀ ਉਮਰ ਸੀਗੀ। ਉਸ ਤੋਂ ਬਾਅਦ ਉਹ ਉੱਨੀ ਸੌ ਛਿਆਨਵੇਂ ਦੇ ਆਸ-ਪਾਸ ਅਮਰੀਕਾ ਦੇ ਵਿੱਚ ਆ ਗਏ ਸੀਗੇ। ਜਦੋਂ ਅਮਰੀਕਾ ਦੇ ਵਿੱਚ ਉੱਨੀ ਸੌ ਛਿਆਨਵੇਂ ਦੇ ਵਿੱਚ ਆ ਗਿਆ ਸੀਗਾ ਸਾਰਾ ਪਰਿਵਾਰ ਤੇ ਇੱਥੇ ਗੌਰਮੈਂਟ ਨੇ ਜਿਹੜਾ ਕਿ ਉਹਨਾਂ ਨੂੰ ਰਹਿਣ ਵਾਸਤੇ ਘਰ ਦਿੱਤਾ ਸੀਗਾ। ਕੁਛ ਉਹਨਾਂ ਨੇ ਪੋਲੀਟੀਕਲ ਸਟੇ ਲਈ ਸੀਗੀ, ਕੇਸ ਕਰਵਾਇਆ ਸੀਗਾ ਤੇ ਸਾਰਾ ਪਰਿਵਾਰ ਜਿਹੜਾ ਕਿ ਕੰਮਾਂ ਕਾਰਾਂ ਦੇ ਉੱਪਰ ਲੱਗ ਗਿਆ ਸੀਗਾ। ਤੇ ਆਪ ਵੀ ਜਿਹੜਾ ਜੈਨ ਕੌਮ ਸੀਗਾ ਉਹ ਕਿਸੇ ਸਟੋਰ ਦੇ ਉੱਪਰ ਸਫਾਈ ਦਾ ਕੰਮ ਕਰਦਾ ਹੁੰਦਾ ਸੀਗਾ ਤੇ ਨਾਲ ਨਾਲ ਉਹ ਆਪਣੀ ਪੜ੍ਹਾਈ ਵੀ ਯੂਨੀਵਰਸਿਟੀ ਤੋਂ ਕਰਦਾ ਹੁੰਦਾ ਸੀਗਾ। ਉਹਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਪਿਊਟਰ ਨਹੀਂ ਸੀਗਾ ਤੇ ਉਹਨੇ ਇੱਕ ਕਿਤਾਬਾਂ ਵਾਲੀ ਦੁਕਾਨ ਦੇ ਉੱਪਰੋਂ ਪੁਰਾਣਾ ਕੰਪਿਊਟਰ ਲਿਆ, ਉੱਥੋਂ ਉਹਨੇ ਮਾੜਾ ਮੋਟਾ ਚਲਾਉਣਾ ਸਿੱਖਿਆ। ਉਹਦੀ ਸਾਰੀ ਜਿਹੜੀ ਮੈਨੂਅਲ ਬੇਸਿਕ ਸਾਰੀ ਜਾਣਕਾਰੀ ਉਹਨੇ ਲਈ ਹੌਲੀ ਹੌਲੀ ਤੇ ਜਦੋਂ ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਮਾੜਾ ਮੋਟਾ ਤੇ ਉਹਨੇ ਜਿਹੜਾ ਕੰਪਿਊਟਰ ਆ ਉਹ ਵੇਚਤਾ। ਤੇ ਉਸ ਤੋਂ ਬਾਅਦ ਉਹ ਇੱਕ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਉਹਨੇ ਥੋੜ੍ਹਾ ਜਿਹਾ ਟਾਈਮ ਕੰਮ ਕੀਤਾ ਤੇ ਫਿਰ ਉਸ ਤੋਂ ਡਾਇਰੈਕਟ ਜਿਹੜੀ ਕਿ ਉਹਨੂੰ ਨੌਕਰੀ ਮਿਲੀ ਸੰਨ ਦੋ ਹਜ਼ਾਰ ਦੇ ਵਿੱਚ ਯਾਹੂ ਦੇ ਵਿੱਚ। ਯਾਹੂ ਦੇ ਵਿੱਚ ਉਹਨੂੰ ਜਿਹੜਾ ਕਿ ਉਹਦਾ ਦੂਸਰਾ ਦੋਸਤ ਆ ਬ੍ਰਾਇਨ ਐਕਟਨ, ਉਹ ਉਸ ਨੂੰ ਯਾਹੂ ਦੇ ਵਿੱਚ ਮਿਲਿਆ। ਤੇ ਜਦੋਂ ਬ੍ਰਾਇਨ ਐਕਟਨ ਨੇ ਇਹਨੂੰ ਜੈਨ ਕੌਮ ਨੂੰ ਦੇਖਿਆ ਤੇ ਉਹਨੂੰ ਲੱਗਿਆ ਯਾਰ ਵੀ ਇਹ ਬੰਦਾ ਜਿਹੜਾ ਵੀ ਸਾਰਿਆਂ ਤੋਂ ਵੱਖ ਆ ਤੇ ਜਿਹੜਾ ਆਪਦਾ ਕੰਮ ਬਹੁਤ ਮਿਹਨਤ ਦੇ ਨਾਲ ਇਹ ਕਰਦਾ ਆ। ਤੇ ਉਹ ਦੋਵੇਂ ਬਹੁਤ ਚੰਗੇ ਦੋਸਤ ਬਣ ਗਏ ਤੇ ਦੋਵਾਂ ਨੇ ਦਸ ਸਾਲ ਲਗਾਤਾਰ ਨੌ ਦਸ ਸਾਲ ਯਾਹੂ ਦੇ ਵਿੱਚ ਵਧੀਆ ਕੰਮ ਕੀਤਾ ਤੇ ਚੰਗੇ ਜਿਹੜੇ ਕਿ ਪੈਸੇ ਉੱਥੇ ਜੋੜੇ। ਤੇ ਇੱਕ ਸਾਲ ਦਾ ਇਹਨਾਂ ਨੇ ਕਿਹਾ ਵੀ ਹੁਣ ਛੁੱਟੀਆਂ ਦੇ ਉੱਪਰ ਚੱਲੀਏ ਤੇ ਇਹਨਾਂ ਨੇ ਜਿਹੜਾ ਕਿ ਯਾਹੂ ਦੇ ਵਿੱਚੋਂ ਅਸਤੀਫਾ ਦੇ ਦਿੱਤਾ। ਉਸ ਟਾਈਮ ਯਾਹੂ ਮੇਲ ਬਹੁਤ ਜ਼ਿਆਦਾ ਚੱਲਦਾ ਹੁੰਦਾ ਸੀ ਦੋ ਹਜ਼ਾਰ ਅੱਠ ਨੌ ਦੇ ਵਿੱਚ। ਤੇ ਜਦੋਂ ਇਹਨਾਂ ਨੇ ਅਸਤੀਫਾ ਦੇਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਛੁੱਟੀਆਂ ਬਿਤਾਈਆਂ ਥੋੜ੍ਹਾ ਜਿਹਾ ਟਾਈਮ ਤੇ ਉਸ ਤੋਂ ਬਾਅਦ ਜੈਨ ਕੌਮ ਇੱਕ ਦਿਨ ਫਿਲਮ ਦੇਖ ਰਿਹਾ ਸੀਗਾ ਤੇ ਉਹਦੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਯਾਰ ਮੈਂ ਫਿਲਮ ਦੇਖ ਲਈ ਤੇ ਆਪਣੇ ਮੈਂ ਦੋਸਤ ਨੂੰ ਦੱਸਣਾ ਆ ਕਿ ਯਾਰ ਫਿਲਮ ਬਹੁਤ ਵਧੀਆ ਤੇ ਮੈਂ ਕਿਸ ਤਰੀਕੇ ਦੇ ਨਾਲ ਆਪਣੇ ਦੋਸਤਾਂ ਨੂੰ ਦੱਸਾਂ। ਤੇ ਉਹਨੇ ਕਿਹਾ ਵੀ ਉਹਦੇ ਵਿੱਚੋਂ ਹੀ ਉਹਨੂੰ ਫਿਲਮ ਦੇ ਵਿੱਚੋਂ ਹੀ ਇੱਕ ਲਫ਼ਜ਼ ਮਿਲਿਆ ਸੀਗਾ WhatsApp। WhatsApp ਜਿਹੜਾ ਲਫ਼ਜ਼ ਉਹਨੂੰ ਮਿਲਿਆ ਸੀਗਾ, ਜਦੋਂ ਆਪਾਂ ਗੋਰੇ ਜਿਹੜੇ ਆਪਸ ਦੇ ਵਿੱਚ ਮਿਲਦੇ ਆ ਤੇ ਉਹ ਕਹਿੰਦੇ ਆ WhatsApp buddies, ਵੀ ਜਿੱਦਾਂ ਕੀ ਹਾਲ ਆ, ਜਿੱਦਾਂ ਪੰਜਾਬੀ ਦੇ ਵਿੱਚ ਕਹਿ ਲਓ। ਤੇ ਉਹਨੂੰ ਇੱਥੋਂ ਲਫ਼ਜ਼ ਬਹੁਤ ਵਧੀਆ, ਉਹਨੂੰ ਇੱਕ ਕੈਚੀ ਜਿਹਾ ਲਫ਼ਜ਼ ਲੱਭਿਆ ਵੀ ਆਸਾਨ ਜਿਹਾ, ਵੀ WhatsApp ਯਾਰ ਵੀ ਲਫ਼ਜ਼ ਚੱਲਣ ਵਾਲਾ, ਤੇ ਕਿਉਂ ਨਾ ਇੱਕ ਐਪਲੀਕੇਸ਼ਨ ਜਾਂ ਇਦਾਂ ਦੀ ਇੱਕ ਵੈਬਸਾਈਟ ਤਿਆਰ ਕੀਤੀ ਜਾਵੇ ਜਿਹਦੇ ਵਿੱਚ ਲੋਕ ਇੱਕ ਦੂਜੇ ਦੇ ਨਾਲ ਮੈਸੇਜ ਜਿਹੜੇ ਕਿ ਸਾਂਝੇ ਕੀਤੇ ਜਾਣ। ਤੇ ਜਦੋਂ ਉਹਨੇ ਬ੍ਰਾਇਨ ਐਕਟਨ ਦੇ ਨਾਲ, ਆਪਣੇ ਦੋਸਤ ਦੇ ਨਾਲ ਸਾਰੀ ਗੱਲਬਾਤ ਕੀਤੀ ਤੇ ਉਹਨੇ ਕਿਹਾ ਯਾਰ ਵੀ ਟਰਾਈ ਮਾਰ ਲੈਂਦੇ ਆ, ਵੀ ਕੰਮ ਇੰਨਾ ਔਖਾ ਨਹੀਂ ਹੈਗਾ, ਵੀ ਕੰਮ ਸੌਖਾ ਹੀ, ਆਪਾਂ ਨੂੰ ਦੋਹਾਂ ਨੂੰ ਕੰਮ ਆਉਂਦਾ ਆ, ਵੀ ਤੂੰ ਡਬਲਯੂ ਓ ਓ ਦੇ ਵਿੱਚ ਕੰਮ ਕੀਤਾ, ਯਾਨੀ ਕਿ ਤੇਰਾ ਹੋਰ ਡਿਪਾਰਟਮੈਂਟ ਸੀਗਾ, ਮੇਰਾ ਯਾਹੂ ਦੇ ਵਿੱਚ ਜ਼ਿਆਦਾ ਐਕਸਪੀਰੀਅੰਸ ਆ ਤੇ ਆਪਾਂ ਟਰਾਈ ਕਰ ਲੈਂਦੇ ਆ। ਉਹਨਾਂ ਨੇ ਐਪਲੀਕੇਸ਼ਨ ਤੇ ਕੰਮ ਕਰਨਾ ਸਟਾਰਟ ਕੀਤਾ ਤੇ ਉਹਨਾਂ ਦੀ ਜਿਹੜੀ ਕਿ ਐਪਲੀਕੇਸ਼ਨ ਬਣੀ ਨਹੀਂ, ਯਾਨੀ ਕਿ ਪੈਸੇ ਕਾਫੀ ਉਹਨਾਂ ਦੇ ਜਿਹੜੇ ਕਿ ਖਰਾਬ ਹੋ ਗਏ, ਦੋਵਾਂ ਦੇ ਪੈਸੇ ਤਕਰੀਬਨ ਮੁੱਕ ਹੀ ਗਏ ਸੀਗੇ। ਤੇ ਉਹ ਫਿਰ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਉਹ Facebook ਦੇ ਦਫ਼ਤਰ ਦੇ ਵਿੱਚ ਕੰਮ ਮੰਗਣ ਵਾਸਤੇ ਗਏ ਦੋਵੇਂ ਜਾਣੇ, ਤੇ Facebook ਵਾਲਿਆਂ ਨੇ ਕੰਮ ਤੇ ਰੱਖਣ ਤੋਂ ਮਨਾ ਕਰਤਾ। ਉਸ ਤੋਂ ਬਾਅਦ ਫਿਰ ਉਹ ਟਵਿੱਟਰ ਕੋਲੇ ਗਏ, ਟਵਿੱਟਰ ਵਾਲਿਆਂ ਨੇ ਵੀ ਜਿਹੜਾ ਕਿ ਉਹਨਾਂ ਨੂੰ ਕੰਮ ਤੇ ਰੱਖਣ ਤੋਂ ਮਨਾ ਕਰਤਾ। ਉਹਨਾਂ ਨੇ ਕਿਹਾ ਯਾਰ ਵੀ ਸਾਡੇ 'ਚ ਕੁਛ ਨਾ ਕੁਛ ਤਾਂ ਹੈਗਾ ਆ, ਵੀ ਜੇ ਅਸੀਂ ਯਾਹੂ ਦੇ ਵਿੱਚ ਕੰਮ ਕੀਤਾ ਆ ਤੇ ਸਾਨੂੰ Facebook Twitter ਵਾਲਿਆਂ ਨੇ ਜੇ ਕੰਮ ਤੋਂ ਕੱਢਿਆ ਤੇ ਅਸੀਂ ਕੁਛ ਅਜਿਹਾ ਕਰੀਏ ਵੀ ਅਸੀਂ ਇਹਨਾਂ ਤੋਂ ਅੱਗੇ ਨਿਕਲੀਏ। ਇਹ ਚੀਜ਼ ਹੁੰਦੀ ਹੈ ਵੀ ਮਿਹਨਤ ਕਰਨੀ ਵੀ ਲਗਾਤਾਰ। ਉਹਨਾਂ ਨੇ ਫੇਰ ਕੀ ਕੀਤਾ, ਆਪਣੇ ਜਿਹੜੇ ਦੋਸਤ ਸੀਗੇ ਜਿਹੜੇ ਯਾਹੂ ਦੇ ਵਿੱਚ ਪੁਰਾਣੇ ਕੰਮ ਕਰਦੇ ਸੀਗੇ, ਸਾਰਿਆਂ ਨੂੰ ਸੱਦਿਆ, ਇੱਕ ਜਗ੍ਹਾ ਦੇ ਉੱਪਰ ਮੀਟਿੰਗ ਰੱਖੀ, ਸਾਰਿਆਂ ਨੂੰ ਆਪਣਾ ਆਈਡੀਆ ਦੱਸਿਆ ਬਈ ਅਸੀਂ ਇਸ ਤਰੀਕੇ ਦੀ ਇੱਕ ਐਪਲੀਕੇਸ਼ਨ ਬਣਾ ਰਹੇ ਹਾਂ ਤੇ ਸਾਡੀ ਹੈਲਪ ਕਰੋ। ਸਾਰੇ ਦੋਸਤਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਕਿ ਇਸ ਤਰੀਕੇ ਨਾਲ ਆਪਾਂ ਐਪਲੀਕੇਸ਼ਨ ਬਣਾ ਸਕਦੇ ਹਾਂ, ਇਸ ਤਰੀਕੇ ਨਾਲ ਬਣ ਸਕਦੀ ਹੈ। ਤੇ ਸਾਰਿਆਂ ਨੇ ਜਿਹੜਾ ਕਿ ਇੱਕ ਟੀਮ ਬਣ ਗਈ ਸੀਗੀ ਉਸ ਟਾਈਮ ਦੋਵਾਂ ਤੋਂ, ਤੇ ਸਾਰੀ ਟੀਮ ਨੇ ਮਿਲ ਕੇ ਕੰਮ ਕਰਨਾ ਸਟਾਰਟ ਕੀਤਾ ਤੇ ਲਗਾਤਾਰ ਜਿਹੜੇ ਕਿ ਉਹ ਮਿਹਨਤ ਕਰਦੇ ਗਏ। ਤੇ ਜਿਹੜੇ ਸਾਰੀ ਟੀਮ ਰਲੀ ਸੀਗੀ ਉਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਇੱਕ ਦਫ਼ਤਰ ਉਹਨਾਂ ਨੇ ਲੈ ਲਿਆ। ਫਿਰ ਉਸ ਤੋਂ ਬਾਅਦ ਸਾਰਾ ਜਿਹੜਾ ਕਿ ਕੰਮ ਹੌਲੀ ਹੌਲੀ ਲੋਕਾਂ ਨੇ ਡਾਊਨਲੋਡਿੰਗ ਕਰਨੀ ਸਟਾਰਟ ਕਰ ਦਿੱਤੀ ਗਈ। ਤੇ ਉਹਨਾਂ ਦਿਨਾਂ ਦੇ ਵਿੱਚ ਸਕਾਈਪੀ ਹੋ ਗਿਆ ਜਾਂ ਬੀ ਬੀ ਐਮ ਹੋ ਗਿਆ ਤੇ ਇੱਦਾਂ ਦੀਆਂ ਹੋਰ ਐਪਲੀਕੇਸ਼ਨਾਂ ਜਿਹੜੀਆਂ ਕਿ ਲੋਕੀ ਇਸਤੇਮਾਲ ਕਰਦੇ ਹੁੰਦੇ ਸੀ। ਸਕਾਈਪੀ ਵੀਡੀਓ ਕਾਲ ਵਾਸਤੇ, ਸਕਾਈਪੀ ਮੈਨੂੰ ਦੱਸਿਓ ਕਿਹਨੇ ਕਿਹਨੇ ਇਸਤੇਮਾਲ ਕੀਤੀ ਆ। ਮੈਂ ਤਾਂ ਬਹੁਤ ਵੀਡੀਓ ਕਾਲਿੰਗ ਵਾਸਤੇ ਸਕਾਈਪੀ ਇਸਤੇਮਾਲ ਕੀਤੀ ਹੈ। ਤੇ ਬੀ ਬੀ ਐਮ ਵੀ ਦੱਸਿਓ ਕਿਹਨਾਂ ਨੇ ਇਸਤੇਮਾਲ ਕੀਤਾ ਹੈ। ਬਲੈਕਬੇਰੀ ਦੇ ਫੋਨ ਦੇ ਵਿੱਚ ਬੀ ਬੀ ਐਮ ਹੁੰਦਾ ਸੀਗਾ, ਯਾਨੀ ਕਿ ਮੈਸੇਜ ਘੱਲਣ ਵਾਸਤੇ। ਤੇ ਉਹਨਾਂ ਦਿਨਾਂ ਦੇ ਵਿੱਚ ਐਪਲ ਨੇ ਵੀ ਯਾਨੀ ਕਿ ਚੰਗੀ ਰਫ਼ਤਾਰ ਫੜੀ ਹੋਈ ਸੀਗੀ ਪਲੇ ਸਟੋਰ ਦੇ ਵਿੱਚ, ਉਹ ਦੇਖਦੇ ਹੁੰਦੇ ਸੀ ਵੀ ਕਿਹੜੀ ਐਪਲੀਕੇਸ਼ਨ ਆ ਲੋਕ ਜ਼ਿਆਦਾ ਡਾਊਨਲੋਡ ਕਰ ਰਹੇ ਆ। ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕਦਮ ਜਿਹੜਾ ਕਿ WhatsApp ਦਾ ਕਰੇਜ ਜਿੱਦਾਂ ਲੋਕਾਂ ਦੇ ਵਿੱਚ ਫੈਲ ਗਿਆ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਹਰ ਇੱਕ ਕਹਿਣ ਲੱਗ ਗਿਆ ਯਾਰ ਵੀ WhatsApp ਡਾਊਨਲੋਡ ਕਰੋ ਯਾਰ, ਵੀ ਵਧੀਆ ਫ੍ਰੀ ਕਾਲ ਦੇ ਵਿੱਚ, ਖਾਸ ਕਰਕੇ ਜਿਹੜੇ ਬਾਹਰਲੇ ਸੀਗੇ, ਐਨ ਆਰ ਆਈ ਸੀਗੇ, ਉਹਨਾਂ ਨੂੰ ਸੌਖਾ ਹੋ ਗਿਆ ਆ ਵੀ ਕਾਲ ਕਰਨੀ, ਕਿਉਂਕਿ ਪਹਿਲਾਂ ਸਾਰੇ ਕਾਰਡ ਲੈਂਦੇ ਹੁੰਦੇ ਸੀ। ਮੈਂ ਖੁਦ ਕਾਰਡ ਲੈਂਦਾ ਹੁੰਦਾ ਸੀਗਾ ਇੰਡੀਆ ਨੂੰ ਕਾਲ ਕਰਨ ਵਾਸਤੇ, ਐਰੋਲਤੀਨਾ ਜਾਂ ਪੰਜ ਸੌ ਪਚਵੰਜਾ ਕਾਰਡ ਹੁੰਦਾ ਸੀ। ਕਿੰਨਾ ਕਿੰਨਾ ਨੇ ਉਹ ਕਾਰਡ ਲਏ, ਉਹ ਵੀ ਕਮੈਂਟ ਕਰਕੇ ਦੱਸਿਓ। ਯੂਰਪ ਦੇ ਵਿੱਚੋਂ ਇਹ ਕਾਰਡ ਚੱਲਦੇ ਹੁੰਦੇ ਸੀਗੇ ਕਾਲ ਕਾਲ ਕਰਨ ਵਾਸਤੇ। ਤੇ ਉਦੋਂ ਫਿਰ ਹੋ ਗਿਆ ਕਿ WhatsApp download ਕਰੋ ਯਾਰ, ਅਗਲੇ ਨੂੰ ਆਪਣੇ ਦੋਸਤਾਂ ਨੂੰ ਕਹਿਣਾ ਵੀ ਇੱਦਾਂ ਲੋਕਾਂ ਨੇ ਆਪਸ ਵਿੱਚ ਰੈਫਰੈਂਸ ਦੇ ਕੇ, ਯਾਨੀ ਕਿ ਕਹਿ ਕੇ ਵੀ ਯਾਰ ਕਰ ਲੈ ਐਪਲੀਕੇਸ਼ਨ, ਬਹੁਤ ਵਧੀਆ ਆ। ਤੇ ਬਿਲੀਅਨ ਦੇ ਮਿਲੀਅਨ ਦੇ ਹਿਸਾਬ ਦੇ ਨਾਲ ਜਿਹੜੇ ਕਿ ਡਾਊਨਲੋਡਿੰਗ ਸਟਾਰਟ ਹੋ ਗਈ ਐਪਲੀਕੇਸ਼ਨ ਦੀ। ਦੇਖਦੇ ਦੇਖਦੇ ਜਿਹੜੀ ਉਹ ਐਪਲੀਕੇਸ਼ਨ ਇੰਨੀ ਫੈਲ ਗਈ ਕਿ ਉਹ ਐਪਲੀ ਜਿਹੜੀ ਪਲੇ ਸਟੋਰ ਸੀਗਾ ਉਹਦੇ ਟੌਪ ਵੀਹ ਦੇ ਵਿੱਚ, ਕਿ ਜਿਹੜੀਆਂ ਐਪਲ ਦੇ ਫੋਨ ਦੇ ਵਿੱਚ ਵੀਹ ਐਪਲੀਕੇਸ਼ਨਾਂ ਸੀਗੀਆਂ ਮੂਹਰੇ, ਉਹਨਾਂ ਦੇ ਵਿੱਚ ਉਹ WhatsApp ਦਾ ਨਾਂ ਆ ਗਿਆ ਤੇ Android ਦੇ ਵਿੱਚ ਵੀ ਉਹ ਆ ਗਈ ਸੀਗੀ ਐਪਲੀਕੇਸ਼ਨ। ਤੇ ਉਦੋਂ ਕੀ ਹੋਇਆ ਕਿ ਜਿਹੜਾ Facebook ਦਾ ਮਾਲਕ ਸੀਗਾ, ਜਦੋਂ ਉਹਨੇ ਦੇਖਿਆ ਕਿ ਯਾਰ WhatsApp WhatsApp ਹਰ ਪਾਸੇ ਰੌਲਾ ਪੈ ਰਿਹਾ, Facebook ਤੋਂ ਯੂਜ਼ਰ ਘਟੇ ਜਾ ਰਹੇ ਆ, Facebook ਘਟਦੀ ਜਾ ਰਹੀ ਆ, WhatsApp ਵਾਲੇ ਪਾਸੇ ਦੁਨੀਆ ਇੱਕਦਮ ਪਾਗਲ ਹੋ ਗਈ ਸੀਗੀ। ਇਹਨਾਂ ਨੇ ਕਾਲਿੰਗ ਦਾ ਕੰਮ ਉਦੋਂ ਸਟਾਰਟ ਕਰਤਾ ਸੀ, ਕਾਲ ਕਰਨ ਦਾ, ਫਿਰ ਵੀਡੀਓ ਕਾਲ ਦਾ ਫੀਚਰ ਵੀ ਬਾਅਦ ਚ ਉਹਨਾਂ ਨੇ ਸਟਾਰਟ ਕਰਤਾ ਸੀਗਾ। ਤੇ Facebook ਦੇ ਖੁਦ ਮਾਲਕ ਨੇ ਜਿਹੜਾ ਕਿ ਜੈਨਕੌਮ, ਜਿਹੜਾ ਕਿ ਯੂਕਰੇਨ ਤੋਂ ਆਇਆ ਸੀ, ਉਹਨਾਂ ਦੇ ਨਾਲ ਸੰਪਰਕ ਕੀਤਾ ਕਿ ਯਾਰ ਵੀ ਅਸੀਂ ਜਿਹੜੀ ਤੇਰੀ ਐਪਲੀਕੇਸ਼ਨ ਆ ਉਹ ਖਰੀਦਣੀ ਚਾਹੁੰਦੇ ਆ। ਤੇ ਉਦੋਂ ਉਹਨਾਂ ਨੇ ਕਿਹਾ ਵੀ ਕੋਈ ਚੱਕਰ ਹੀ ਨਹੀਂ ਹੈਗਾ, ਅਸੀਂ ਵੇਚ ਦਿੰਦੇ। ਉਹਨਾਂ ਨੇ ਸਾਰਿਆਂ ਨੇ ਰਾਇ ਸਲਾਹ ਕੀਤੀ ਤੇ ਉੱਨੀ ਬਿਲੀਅਨ ਡਾਲਰ ਦੀ ਜਿਹੜੀ ਕਿ ਐਪਲੀਕੇਸ਼ਨ ਵੇਚੀ ਹੈ, ਤਕਰੀਬਨ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਇੱਕ ਲੱਖ ਕਰੋੜ ਤੋਂ ਉੱਪਰ ਜਿਹੜਾ ਕਿ ਪੈਸਾ ਬਣਦਾ ਆ। ਇਸ ਨੂੰ ਕਹਿੰਦੇ ਆ ਮਿਹਨਤ ਕਰਨੀ, ਨਾ ਕਿ ਉਹਨਾਂ ਨੇ ਕਿਹਾ ਕਿ ਸਾਨੂੰ Facebook Twitter ਨੇ ਜਵਾਬ ਦਿੱਤਾ ਜੀ ਕੰਮ ਦੇ ਉੱਪਰੋਂ ਅਸੀਂ ਨਿਕੰਮੇ ਹੀ, ਅਸੀਂ ਕੁਝ ਕਰ ਨਹੀਂ ਸਕਦੇ। ਜ਼ਿਆਦਾਤਰ ਬੰਦੇ ਇਦਾਂ ਹੀ ਡਿਪਰੈਸ਼ਨ ਦੇ ਵਿੱਚ ਲੈ ਜਾਂਦੇ ਆ ਕਿ ਸਾਨੂੰ ਕੰਮ ਤੋਂ ਕੱਢਤਾ ਜਾਂ ਸਾਡਾ ਸਾਨੂੰ ਕੰਮ ਮਿਲਦਾ ਨਹੀਂ ਪਿਆ। ਕਦੇ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ। ਤੁਹਾਡੇ ਸਾਹਮਣੇ ਤੁਹਾਨੂੰ ਸਟੋਰੀ ਸੁਣਾਈ ਆ ਵੀ ਕਿੱਦਾਂ ਉਹਨਾਂ ਨੇ ਜਿਹੜੀ ਕਿ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਤੇ Facebook ਦਾ ਮਾਲਕ ਜਿਹੜਾ ਕਿ ਮਜਬੂਰ ਹੋ ਗਿਆ ਐਪਲੀਕੇਸ਼ਨ ਖਰੀਦਣ ਵਾਸਤੇ ਤੇ ਉੱਨੀ ਬਿਲੀਅਨ ਡਾਲਰ ਦੀ ਉਹਨਾਂ ਨੇ ਐਪਲੀਕੇਸ਼ਨ ਵੇਚਤੀ। ਜਿਹੜਾ ਜੈਨਕੌਮ ਆ ਦੁਨੀਆ ਦੇ ਦੋ ਸੌ ਦੋ ਨੰਬਰ ਦੇ ਉੱਪਰ ਆ ਉਹ, ਜਿਹੜੇ ਕਿ ਅਮੀਰਾਂ ਦੀ ਲਿਸਟ ਦੇ ਵਿੱਚ ਆ ਕਿ ਇੰਨਾ ਉਹਦੇ ਕੋਲ ਇਸ ਟਾਈਮ ਪੈਸਾ ਹੈ। ਤੇ ਦੂਜਾ ਜਿਹੜਾ ਬ੍ਰਾਇਨ ਐਕਟਨ ਆ, ਉਹ ਪੰਜ ਸੌ ਨੰਬਰ ਦੇ ਉੱਪਰ ਆ ਦੁਨੀਆ ਦੇ ਜਿਹੜੇ ਅਮੀਰਾਂ ਦੀ ਲਿਸਟ ਦੇ ਵਿੱਚ ਆ। ਮਿਹਨਤ ਜ਼ਰੂਰ ਰੰਗ ਲੈ ਕੇ ਆਉਂਦੀ ਆ। WhatsApp ਤਾਂ ਉਹਨਾਂ ਨੇ ਵੇਚਿਆ ਹੀ ਵੇਚਿਆ ਉੱਨੀ ਬਿਲੀਅਨ ਡਾਲਰ ਦਾ, ਤੇ ਨਾਲ ਉਹਨਾਂ ਨੇ ਜਿਹੜਾ ਕਿ ਆਪਣਾ ਹਿੱਸਾ ਵੀ, ਸ਼ੇਅਰ ਹੋਲਡਰ ਵੀ ਉਹਨਾਂ ਨੇ ਵਿੱਚ ਆਪਣੇ ਰੱਖਿਆ ਵੀ ਸਾਰੀ ਉਮਰ ਦੀ ਜਿਹੜੀ ਕਿ ਕਮਾਈ ਆਉਂਦੀ ਰਹਿਣੀ ਆ। ਸਟੋਰੀ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ। ਹੋਰ ਤੁਹਾਨੂੰ ਕਿਹੜੀ ਸਟੋਰੀ ਦੀ ਉਡੀਕ ਆ ਤੇ ਪਲੀਜ਼ ਮੈਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਆਪਾਂ ਕਿਹੜੀਆਂ ਸਟੋਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਕਰੀਏ। ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਲਾਲ ਰੰਗ ਦਾ ਬਟਨ ਇੱਧਰਲੇ ਪਾਸੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਦਾਂ ਦੀਆਂ ਵੀਡੀਓ ਇਸੇ ਚੈਨਲ ਦੇ ਉੱਪਰ ਆਇਆ ਕਰਨਗੀਆਂ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਆਪਣਾ ਖਿਆਲ ਰੱਖਿਓ, ਸਤਿ ਸ਼੍ਰੀ ਅਕਾਲ।